ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਝਗੜਾ ਝੱਟ ਹੋ ਜਾਂਦਾ ਆ, ਕਿਉਂਕਿ ਅੱਜ ਕੱਲ੍ਹ ਸਹਿਣਸ਼ੀਲਤਾਵਾਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚੋਂ ਖਤਮ ਹੋ ਗਈਆਂ ਨੇ। ਇਸੇ ਤਰ੍ਹਾਂ ਦੀ ਇੱਕ ਖਬਰ ਜੋ ਕਿ ਸਾਹਮਣੇ ਆਉਂਦੀ ਏ, ਘਰ ਦੇ ਬਾਹਰ ਗੱਡੀ ਲਗਾਉਣ ਤੋਂ ਭਖੇ ਵਿਵਾਦ ਨੇ ਗੰਭੀਰ ਰੂਪ ਧਾਰਨ ਕਰ ਲਿਆ। ਇਸ ਦੌਰਾਨ ਇੰਨੇ ਇੱਟਾਂ ਰੋੜੇ ਚੱਲੇ ਕਿ ਚਾਰ ਗੁਆਂਢੀਆਂ ਦੇ ਘਰ ਵੀ ਇੱਟਾਂ ਰੋੜਿਆਂ ਦੀ ਬਰਸਾਤ ਹੋਣ ਲੱਗ ਪਈ। ਮਾਮਲਾ ਪੁਲਿਸ ਸਟੇਸ਼ਨ ਦੀਨਾਨਗਰ ਦੇ ਅਧੀਨ ਆਉਂਦੇ ਨਜ਼ਦੀਕੀ ਪਿੰਡ ਕਰਾਲ ਦਾ ਹੈ। ਹਾਲਾਂਕਿ ਮਾਮਲੇ ਵਿੱਚ ਦੋਨੋਂ ਧਿਰ ਇੱਕ ਦੂਜੇ ਤੇ ਪੱਥਰਬਾਜ਼ੀ ਕਰਨ ਦਾ ਦੋਸ਼ ਲਗਾ ਰਹੇ ਹਨ, ਜਦਕਿ ਇੱਕ ਧਿਰ ਇਹ ਵੀ ਦੋਸ਼ ਲਗਾ ਰਿਹਾ ਹੈ ਕਿ ਉਸਦੇ ਪਰਿਵਾਰ ਦੇ ਦੋ ਵਿਅਕਤੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ ਹਨ ਅਤੇ ਹਸਪਤਾਲ ਵਿੱਚ ਦਾਖਲ ਹਨ। ਇੱਕ ਧਿਰ ਦੀ ਕੰਸੋ ਨੇ ਦੱਸਿਆ ਕਿ ਉਹਨਾਂ ਦੀ ਗੁਆਂਢ ਵਿੱਚ ਰਹਿਣ ਵਾਲੀ ਨੀਤੂ ਦਾ ਪਰਿਵਾਰ ਉਹਨਾਂ ਦੇ ਘਰ ਦੇ ਮੂਹਰੇ ਗੱਡੀ ਖੜ੍ਹੀ ਕਰ ਦਿੰਦਾ ਹੈ, ਜਿਸ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੀਤੇ ਦਿਨ ਵੀ ਜਦੋਂ ਗੱਡੀ ਉਹਨਾਂ ਦੇ ਘਰ ਦੇ ਬਾਹਰ ਖੜ੍ਹੀ ਸੀ ਤਾਂ ਉਹਨਾਂ ਵੱਲੋਂ ਇਸ ਨੂੰ ਹਟਾਉਣ ਲਈ ਕਿਹਾ ਗਿਆ, ਕਿਉਂਕਿ ਉਹਨਾਂ ਦੀ ਗੱਡੀ ਬਾਹਰ ਨਿਕਲ ਨਹੀਂ ਰਹੀ ਸੀ, ਜਿਸ ਕਾਰਨ ਬੱਚੇ ਸਕੂਲ ਵਿੱਚੋਂ ਲੇਟ ਹੋ ਰਹੇ ਸਨ। ਪਰ ਉਹਨਾਂ ਨੇ ਗੱਡੀ ਨਾ ਹਟਾਈ ਤਾਂ ਬੱਚਿਆਂ ਨੂੰ ਮੋਟਰਸਾਈਕਲ ਤੇ ਠੰਡ ਵਿੱਚ ਸਕੂਲ ਛੱਡ ਕੇ ਆਉਣਾ ਪਿਆ। ਥੋੜ੍ਹੀ ਦੇਰ ਬਾਅਦ ਜਦੋਂ ਉਹਨਾਂ ਨੇ ਘਰ ਸਿਰਫ ਔਰਤਾਂ ਇਕੱਲੀਆਂ ਸਨ ਤਾਂ 50-60 ਅਣਪਛਾਤੇ ਬੰਦਿਆਂ ਨੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਹਨਾਂ ਦੇ ਗੁਆਂਢੀ ਵੀ ਸਨ। ਹਮਲਾਵਰਾਂ ਨੇ ਉਹਨਾਂ ਦੇ ਘਰ ਦੇ ਜੰਮ ਕੇ ਇੱਟਾਂ ਰੋੜੇ ਚਲਾਏ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਦੂਜੇ ਪਾਸੇ ਨੀਤੂ ਦਾ ਕਹਿਣਾ ਹੈ ਕਿ ਕੰਸੋ ਦਾ ਪਰਿਵਾਰ ਉਹਨਾਂ ਨੂੰ ਆਪਣੇ ਘਰ ਦੇ ਅੱਗੇ ਗੱਡੀ ਲਗਾਉਣ ਤੋਂ ਰੋਕਦਾ ਹੈ। ਬੀਤੇ ਦਿਨ ਵੀ ਜਦੋਂ ਗੱਡੀ ਲੱਗੀ ਸੀ ਤਾਂ ਕੰਸੋ ਦੇ ਪਰਿਵਾਰ ਦੇ ਫੌਜੀ ਅਤੇ ਹੋਰ ਵਿਅਕਤੀਆਂ ਨੇ ਉਹਨਾਂ ਦੇ ਘਰ ਆ ਕੇ ਹਮਲਾ ਕਰ ਦਿੱਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਦੇ ਪਰਿਵਾਰ ਦੇ ਦੋ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਤੇ ਸਾਨੂੰ ਜ਼ਖਮੀ ਕਰ ਦਿੱਤਾ। ਇਹ ਦੂਜੇ ਪਾਸੇ ਦੋਹਾਂ ਦੀ ਗੁਆਂਢਣ ਬਿਮਲਾ ਦਾ ਕਹਿਣਾ ਹੈ ਕਿ ਬੁਰਾ ਹਾਲ ਕੀਤਾ ਦਾ ਮੰਦਰ ਦਾ ਦੇਖ ਉਹਨਾਂ ਦੇ ਘਰ ਵੀ ਇੱਟਾਂ ਰੋੜੇ ਡਿੱਗਣ ਨਾਲ ਨੁਕਸਾਨ ਹੋਇਆ ਹੈ ਤੇ ਸ਼ੀਸ਼ੇ ਟੁੱਟੇ ਹਨ। ਉਸਨੇ ਦੱਸਿਆ ਕਿ 50-60 ਅਣਪਛਾਤੇ ਵਿਅਕਤੀਆਂ ਨੇ ਪੱਥਰਬਾਜ਼ੀ ਕੀਤੀ ਹੈ, ਜਿਨ੍ਹਾਂ ਵਿੱਚ ਉਸਦਾ ਗੁਆਂਢੀ ਮੰਨਾ ਵੀ ਸ਼ਾਮਲ ਸੀ। ਮਾਮਲਾ ਪੁਲਿਸ ਕੋਲ ਪਹੁੰਚ ਚੁੱਕਿਆ ਹੈ, ਪਰ ਫਿਲਹਾਲ ਪੁਲਿਸ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਇੱਕ ਜਿਹੜੀ ਹੈ ਉਹ ਧਿਰ ਨੇ ਇਹ ਦੂਜੀ ਧਿਰ ਦੇ ਉੱਤੇ ਇੱਟਾਂ ਰੋੜੇ ਚਲਾਏ। ਕਿਉਂ ਚਲਾਏ, ਕਿੱਦਾਂ ਚਲਾਏ, ਉਹ ਸਾਰੀ ਗੱਲਬਾਤ ਤਸਵੀਰਾਂ ਦੇ ਵਿੱਚ ਤੁਸੀਂ ਦੇਖੀ ਤੇ ਬਾਕੀ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਾਰੇ ਲੋਕ।
ਤੇ ਗੱਡੀ ਉਹਨਾਂ ਨੇ ਅੱਗੇ ਲਾਤੀ, ਇਹ ਬੱਚੇ ਜਾਣੇ ਸੀ ਸਾਡੇ ਸਕੂਲ ਤੇ ਕੰਪੀਟੀਸ਼ਨ ਸੀ ਬੱਚਿਆਂ ਦਾ, ਤੇ ਬੱਚੇ ਜਾਣੇ ਤੇ ਮੈਂ ਕਿਹਾ ਵੀ ਗੱਡੀ ਪਿੱਛੇ ਕਰ ਲਓ ਵੀ ਅਸੀਂ ਮਤਲਬ ਬੱਚੇ ਛੱਡਣ ਜਾਣਾ ਵਾ। ਤੇ ਇਹਨੇ ਮੈਨੂੰ ਗਾੜੀਓਂ ਕਿਹਾ, ਤੁਹਾਡਾ ਇਹੋ ਗੰਦ ਰਹਿੰਦਾ ਵਾ, ਅਜੇ ਨੇ ਕਿਹਾ ਮੈਨੂੰ। ਤੇ ਅਜੇ ਦਾ ਡੈਡੀ ਵੀ ਬੋਲਣ ਲੱਗ ਗਿਆ ਵੀ ਗੱਡੀ ਨਹੀਂ ਪਿੱਛੇ ਕਰਨੀ, ਅਜਾ ਵੀ ਕਹਿੰਦਾ ਗੱਡੀ ਨਹੀਂ ਪਿੱਛੇ ਕਰਨੀ। ਅਸੀਂ ਵੀ ਫਿਰ ਆਪਣੇ ਬੱਚੇ ਜਿਹੜੇ ਸਮਾਨ ਭੇਜਿਆ, ਮੋਟਰਸਾਈਕਲ ਤੇ ਭੇਜਿਆ ਇੰਨੀ ਠੰਡ ਵਿੱਚ, ਧੂੜ ਵਿੱਚ, ਤੇ ਅਸੀਂ ਉਹਨਾਂ ਨੂੰ ਮੋਟਰਸਾਈਕਲ ਤੇ ਭੇਜਤਾ। ਇਹਨੇ ਗਾੜੀ ਉਹ ਵੀ ਲਾ ਦਿੱਤਾ, ਜਨਰੇਟਰ ਵੀ ਲਾ ਦਿੱਤਾ, ਗੱਡੀ ਵੀ ਲਾ ਦਿੱਤੀ। ਉਹ ਤੋਂ ਬਾਅਦ ਇਹ ਗਾਲਾਂ ਕੱਢਣ ਡਿਆ ਪਿਆ ਮਾਨਾ ਚਾਚਾ ਵੀ ਤੇ ਅਜਾ ਵੀ ਗਾਲਾਂ ਕੱਢਣ ਡਿਆ ਪਿਆ ਮੈਨੂੰ ਬੜੀਆਂ, ਮਤਲਬ ਕਿ ਮੈਨੂੰ ਏਦਾਂ ਪ੍ਰਧਾਨਾਂ ਵੱਲੋਂ ਵੀ ਗਲਤ ਮਲਤ ਬੋਲਣ ਲੱਗ ਗਏ। ਮਤਲਬ ਮੈਨੂੰ ਬਹੁਤ ਇਹਨਾਂ ਨੇ ਗਾਲਾਂ ਕੱਢੀਆਂ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਤੇ ਇਹਨਾਂ ਨੇ ਬਾਅਦ ਚ ਇਹਨਾਂ ਦੀ ਆਈ ਇੱਕ ਹੀਰੇ ਦੀ ਕੁੜੀ, ਇੱਕ ਹੀਰੇ ਦੀ ਘਰ ਦੀ ਆਈ ਤੇ ਇੱਕ ਅਜੇ ਦੀ ਘਰ ਦੀ ਆਈ। ਤਿੰਨੇ ਜਣੀਆਂ ਇਹਨਾਂ ਧੱਕੇ ਮਾਰ ਕੇ ਅੰਦਰ ਇਹਨਾਂ ਆਪਣੀਆਂ ਜਨਾਨੀਆਂ ਕੀਤੀਆਂ। ਆਪ ਹੀ ਅੰਦਰ ਨੂੰ ਹੋਏ, ਮੇਰੇ ਹੱਥੀਂ ਪੈਣ ਡੇ, ਕਹਿੰਦੇ ਵੀ ਇਹਦੀ ਗੁੱਤ ਪੁੱਟਣੀ ਪੁੱਟਣੀ ਆ, ਮਤਲਬ ਕਿ ਇਹ ਸਾਨੂੰ ਗੱਡੀ ਤੋਂ ਵੱਲੋਂ ਕਹਿੰਦੀ ਆ। ਸਾਡੇ ਕੋਲ ਵੀਡੀਓ ਤਾਂ ਹੈਗੀ ਜੀ, ਸਾਡੇ ਕੋਲ ਬਣੀ ਵੀਡੀਓ ਸਾਡੇ ਕੈਮਰੇ 'ਚ ਐਡ ਹੋਈ ਕਿ ਸਾਡੇ ਘਰ ਨੂੰ ਆ ਕੇ ਇਹਨਾਂ ਦੀ ਨੂੰਹ ਵੀ ਪੈਣ ਡਈ। ਬੇਟਾ ਤੇ ਘਰ ਹੀ ਨਹੀਂ ਸੀ ਇਹਨਾਂ ਦਾ, ਡੈਡੀ ਉੱਥੇ ਅੰਮ੍ਰਿਤਸਰ ਦਾਖਲ ਸੀ ਆਰਮੀ ਹਸਪੀਟਲ, ਤੇ ਇਹਨਾਂ ਨੇ ਡਿਸਚਾਰਜ ਲੈ ਕੇ ਆਉਣਾ ਸੀ ਤੇ ਇਹ ਤੇ 8 ਵਜੇ ਆਏ ਨੇ, ਮਤਲਬ ਛੁੱਟੀ ਲੈ ਕੇ ਦੋਨੇ ਭਰਾ। ਮੇਰੇ ਘਰ ਕੋਈ ਨਹੀਂ, ਜਦੋਂ ਪਹਿਲੇ ਮੈਨੂੰ ਪਏ ਨੇ ਉਦੋਂ ਮੇਰੇ ਘਰ ਕੋਈ ਨਹੀਂ ਹੈਗਾ।
ਫੌਜੀ ਕਿੱਥੇ ਸੀ?
ਫੌਜੀ ਉੱਥੇ ਆਪਣੇ ਡੈਡੀ ਕੋਲ ਹੀ 8 ਵਜੇ ਲੈ ਕੇ ਘਰ ਆਏ ਆ। ਇੱਟ ਰੋੜਾ ਇਹਨਾਂ ਦੇ ਜਿਹੜੇ ਬੰਦੇ ਸੀ ਬੜਾ ਚਲਾਉਣ ਡੇ, ਇਹਨਾਂ ਜਿਹੜੇ ਬੰਦੇ ਛੱਡੇ, ਇਹਨਾਂ ਦਾ ਇੱਟ ਰੋੜਾ ਬੜਾ ਚਲਾਉਣ ਡਿਆ। ਮੈਂ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਇਹਨਾਂ ਮੇਰੀ ਬੇਇੱਜ਼ਤੀ ਬਹੁਤ ਕੀਤੀ ਆ। ਇਹਨਾਂ ਮੁੰਡੇ ਮੰਗਾਏ ਜਿਹੜਾ ਇੰਨੇ 50 60।
ਇਹ ਭਾਜੀ ਅਸੀਂ ਤੇ ਕੋਈ ਗੱਲ ਨਹੀਂ ਹੋਈ ਸਾਡੀ। ਇਹ ਸੜਕ 'ਚ ਰੇਤਾ ਇਹੀ, ਅਸੀਂ ਬਸ ਇੱਥੋਂ ਜਨਰੇਟਰ ਚੁੱਕ ਕੇ ਇਹਨਾਂ ਦੇ ਹਵੇਲੀ ਖੜਨ ਡਏ ਆ। ਹਵੇਲੀਓਂ ਬਸ ਇਹਨਾਂ ਨੇ ਉੱਥੋਂ ਜਨਾਨੀਆਂ ਚਪੇੜਾਂ ਮਾਰਨ ਪੈ ਗਿਆ ਬੰਦਿਆਂ ਨੂੰ। ਅਸੀਂ ਤੇ ਸਗੋਂ ਧੱਕੇ ਦੇ ਦੇ ਕੇ ਇਹਨਾਂ ਨੂੰ ਅੰਦਰ ਕੀਤਾ। ਆ ਵਹੁਟੀ ਨੂੰ ਵੀ ਅਸੀਂ ਲਿਆਏ ਇੱਧਰ ਵੀ ਤੂੰ ਵੀ ਆ ਜਾ, ਤੇਰੇ ਨਾਲ ਕਿਤੇ ਸੱਟ ਲੱਗ ਜੇ, ਹੁਣ ਆਪਰੇਸ਼ਨ ਹੋਇਆ ਵਾ। ਤੇ ਬਸ ਇਹੋ ਗੱਲੋਂ ਸਾਨੂੰ ਦੋਵਾਂ ਮਾਵਾਂ ਧੀਆਂ ਨੇ ਅਸੀਂ ਧੱਕੇ ਦੇ ਦੇ ਕੇ ਉਹਨਾਂ ਨੂੰ ਅੰਦਰ ਕਰਕੇ ਆਈਆਂ ਮਾਵਾਂ ਧੀਆਂ ਨੇ। ਇਸੇ ਕਰਕੇ ਬਸ ਸਾਡੇ ਗੇਟ ਗਏ ਗੱਡੀ ਨਹੀਂ ਲਾਉਣੀ ਚਾਹੀਦੀ।
ਉਹ ਕਹਿੰਦੇ ਵੀ ਸਾਡੇ ਬੂਹੇ ਅੱਗੇ ਗੱਡੀ ਨਹੀਂ ਲਾਉਣੀ ਹੈਗੀ।
ਗੱਡੀ ਵੀ ਅਸੀਂ ਆਪਣੇ ਚਾਚੇ ਦੇ ਬੂਹੇ
ਬੂਹਾ ਵੀ ਸਾਂਝਾ
ਗੱਡੀ
ਅਗਾੜੀ ਲਾਈ।
ਆ, ਆਮਣੇ ਸਾਹਮਣੇ ਬੂਹਾ ਹੈ।
ਕਿਹਨਾਂ ਦੀ ਇਹ ਗੱਡੀ ਤੁਹਾਡੀ ਆ?
ਗੱਡੀ ਨਹੀਂ, ਜੇਠ ਮੇਰੇ ਦੀ।
ਬੂਹੇ ਅੱਗੇ ਲਾਈ ਆ, ਫਿਰ ਉਹ ਕਹਿੰਦੀ ਕਿ
ਫੇਰ ਕੀ ਗੱਲ ਕੀ?
ਉਹ ਕਹਿੰਦੇ ਗੱਡੀ ਨਹੀਂ ਲੰਘਣੀ ਚਾਹੀਦੀ ਸਾਡੀ।
ਸਾਡੇ ਤੋਂ ਗੱਡੀ ਨਹੀਂ ਲੰਘਣੀ ਚਾਹੀਦੀ।
ਕਿੱਥੋਂ ਨਹੀਂ ਲੰਘਣੀ ਚਾਹੀਦੀ?
ਉੱਥੋਂ ਗਲੀ ਚੋਂ।
ਕਿਹਨੇ ਕਿਹਾ?
ਉਹਨਾਂ ਦੀ ਜਨਾਨੀਆਂ ਨੇ,
ਕੀ ਨਾਮ ਹੈ?
ਉਹਨਾਂ ਜਨਾਨੀ ਫਿਰ
ਜਨਾਨੀ ਤੇ ਕੰਸੋ ਤੇ ਚੰਦ, ਉਹਨਾਂ ਦੀ ਕੁੜੀ, ਮਾਮਾ ਧੀਆਂ।
ਅੱਛਾ ਅੱਛਾ, ਉਹ ਕੀ ਕਹਿੰਦੇ ਗੱਡੀ ਨੀ ਲੰਘਣੀ ਚਾਹੀਦੀ?
ਹਾਂਜੀ, ਇੱਥੇ ਗੱਡੀ ਨਹੀਂ ਖਲੋਣੀ ਚਾਹੀਦੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨੇ ਚਪੇੜਾਂ ਮਾਰੀਆਂ ਨੇ ਸਾਡੇ ਜੇਠ ਦੀਆਂ।
ਜੇਠ ਕਿੱਥੇ ਆ?
ਹਾਂਜੀ, ਜੇਠ ਹੋ ਗਏ ਦਾ ਹਸਪਤਾਲ, ਮੁੰਡੇ ਨੂੰ
ਜੇਠ ਕਿੱਥੇ ਆ?
ਹਸਪੀਟਲ,
ਉਹ ਦੇਣ, ਰੋਟੀ ਦੇਣ ਗਏ ਜੋ।
ਉਹ ਮੁੰਡੇ ਦਾ ਨਾਲ ਸਿਰ
ਉਹਦਾ
ਤੇ ਇਹ ਇੰਨੀਆਂ
ਪਾਟਾ।
ਸਿਰ ਪਾੜਤਾ ਇਹਨਾਂ ਨੇ, ਕੋਠੇ ਥਾਣੀ ਮਾਰੇ ਜੋ।
ਇੱਟਾਂ ਵਾਲੀਬਾਲ ਵਾਲਾ ਮਾਹੌਲ ਬਣਾਇਆ ਸੀ ਇੱਥੇ।
ਉਹ ਦੇਖੋ, ਉਹ ਸਾਹਮਣੇ ਕੋਠੇ ਤੋਂ ਉਧਰੋਂ ਚੜ ਕੇ ਨਾ ਮਾਰੇ ਇੱਧਰ ਇਹਨਾਂ ਨੇ।
ਉਹ ਕੋਠੇ ਥਾਣੀ ਮਾਰੇ ਜੋ। ਅਸੀਂ ਤੇ ਨਾ ਬਾਹਰ ਅਸੀਂ ਹੁੰਦੇ ਤੇ ਬਾਹਰ ਹੁੰਦੇ ਤੇ ਸਾਡੇ ਤੇ ਉੱਤਰ ਸਿਰ ਮੂੰਹ ਪਾੜ ਦੇਣੇ ਸੀ ਇਹਨਾਂ ਨੇ।
ਕਿੰਨੇ ਜ਼ਖਮੀ ਹੋਏ ਨੇ ਤੁਹਾਡੇ ਘਰ ਦੇ ਜੀ?
ਸਾਡੇ ਜ਼ਖਮੀ ਦੋ ਜਣੇ, ਕਾਸ਼ ਤੇ ਇੱਕ ਭਾਜੀ ਬਿੱਟਾ ਵਾ।
ਦੋ ਦੋ
ਮੰਗ ਅਸੀਂ ਕੋਈ ਨਹੀਂ ਕਰਦੇ, ਅਸੀਂ ਫੌਜੀ ਨੂੰ ਬਸ ਕੁਟਾਉਣਾ ਚਾਹੁੰਦੇ।
ਨਾਲ।
ਓਕੇ, ਅਸੀਂ ਬਸ ਅਸੀਂ ਉਹ ਬੁੱਢੀਆਂ ਕੱਢੋ, ਬੁੱਢੀਆਂ ਕੱਢ ਕੱਢ ਸਾਨੂੰ ਖਿੱਚ ਕੇ ਬੂਹੇ 'ਚ ਖੜਿਆ।
ਕਹਿੰਦਾ ਸੀ ਮੇਰੀਆਂ ਬੁੜੀਆਂ ਬਾਹਰ ਕੱਢੋ ਕੱਢੋ। ਹੱਥੀ ਲਾ ਕੇ ਮੇਰੇ ਆਣ ਕੇ ਬਾਹਾਂ ਤੋਂ ਖਿੱਚ ਖਿੱਚ ਲਿਆਉਂਦਾ ਸੀ, ਮੇਰੇ ਅੰਦਰ ਆਇਆ ਉਹ।
ਇਹ ਕੀ ਕਹਿੰਦਾ, ਬੁੜੀਆਂ ਕੱਢੋ?
ਹਾਂਜੀ, ਬੁੱਢੀਆਂ ਅੰਦਰ ਸਾਨੂੰ, ਅਸੀਂ ਤਿੰਨ ਜਾਣੀਆਂ ਸੀ, ਇਹ ਵੀ ਥੋੜੇ ਜਿਹਾ ਬਾਹਰ ਚਲ ਗਏ।
ਬੁੜੀਆਂ ਕੱਢੋ। ਆਹ ਵੇਖੋ ਨਾਲ ਬੱਚੇ, ਛੋਟੇ ਬੱਚੇ, ਮੈਂ ਇਹਨਾਂ ਨੂੰ ਲੈ ਕੇ ਬੈਠੀ ਹੋਈ ਸੀ। ਇਹ ਅੰਦਰ ਆਇਆ ਸੀਗਾ ਮੁੰਡੇ 20।
ਮੈਂ ਬਿੰਬਲਾ ਵਾ, ਪਿੰਡ ਕਰਾਲ। ਗੱਲ ਹੋਈ ਆ ਗਵਾਂਢੀਆਂ ਦੀ ਲੜਾਈ ਹੋਈ, ਗੱਲ ਕੁਛ ਨਹੀਂ ਹੋਈ। ਇਹਨਾਂ ਦੀ ਗੱਡੀ ਲੱਗਣ ਤੋਂ ਪਹਿਲਾਂ ਵੀ ਲੜਾਈ ਹੁੰਦੀ ਆ ਤੇ ਮਾੜਾ ਮੋਟਾ ਬੋਲ ਬਾਲ ਕੇ ਚੱਲ ਗੱਡੀ ਕੱਢ ਕੇ ਲੈ ਜਾਂਦੇ ਸੀ। ਤੇ ਅੱਜ ਇਕੱਲੀ ਜਨਾਨੀ ਸੀ ਇਹ ਘਰ ਸਾਡੀ ਗਵਾਂਢਣ, ਉਹਨਾਂ ਨੇ ਦੋਵਾਂ ਪਿਓ ਪੁੱਤਾਂ ਇਹਦੇ ਨਾਲ ਲੜਾਈ ਕੀਤੀ ਆ। ਸਾਨੂੰ ਨਹੀਂ ਪਤਾ, ਮੈਂ ਪੇਕੇ ਗਈ ਦੀ ਸੀ ਜਦੋਂ ਲੜਾਈ ਹੋਈ ਆ, ਮੈਂ ਬਾਅਦ ਵਿੱਚ ਆਈ ਆ। ਤੇ ਮੇਰਾ ਮੁੰਡਾ ਵੀ ਆਪਣੀ ਡਿਊਟੀ ਤੇ ਗਿਆ ਦਾ, ਮੇਰੇ ਘਰ ਵਾਲੇ ਦੀ ਛਾਲੇ ਦੁਕਾਨ ਉੱਥੇ ਆ। ਅਸੀਂ ਕੋਈ ਘਰ ਨਹੀਂ। ਇਹਨਾਂ ਨੇ ਰਾਤ ਬੰਦੇ ਮੰਗਾਏ ਆ, 50-60 ਬੰਦੇ ਆ। ਚਾਵੇ ਸਾਨੂੰ ਉਹਨਾਂ ਦੱਸਿਆ ਵੀ ਤੁਹਾਡੇ ਪਿੰਡ ਬੰਦੇ ਗਏ ਆ 50-60। ਮਾਨਾ ਨਾਲ ਵਾ, ਮੁੰਡਾ ਨਾਲ ਵਾ। ਜਾਵੇ ਚਾਵੇ ਜਦੋਂ ਬੰਦੇ ਤੇ ਮੁੰਡੇ ਨੇ ਮੈਨੂੰ ਵੇਖਿਆ ਚਾਵੇ ਖਲੋਤੀ ਦੀ, ਇਹ ਮਾਨੇ ਨੇ ਮੰਗਾਏ ਬੰਦੇ। ਮੈਂ ਆਪ ਵੇਖਿਆ ਮਾਨਾ ਨਾਲ ਆਉਂਦਾ ਸੀ ਬੰਦਿਆਂ ਦੇ। 6 ਵਜੇ ਦਾ ਉਦੋਂ ਟਾਈਮ ਸੀ।
ਤੇ ਜਦੋਂ ਇਹ ਘਟਨਾ ਹੋਈ ਆ, ਉਦੋਂ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀਗਾ? ਫੌਜੀ ਕਿੱਥੇ ਸੀਗਾ ਉਦੋਂ?
ਫੌਜੀ ਉਦੋਂ ਅੰਮ੍ਰਿਤਸਰ ਹੀ। ਇਹਨੇ ਆਉਣਾ ਸੀ ਆਪਣੇ ਪਿਓ ਨੂੰ ਲੈ ਕੇ ਛੁੱਟੀ ਦਵਾ ਕੇ। ਇਹ ਬਾਅਦ ਚ ਆਏ ਆ, ਮੇਰਾ ਮੁੰਡਾ ਵੀ ਬਾਅਦ ਚ ਆਇਆ 8 ਵਜੇ। ਤੇ ਲੜਾਈ ਪਹਿਲਾਂ ਇਹ ਬੰਦੇ ਪਹਿਲਾਂ ਆ ਗਿਆ, ਇੱਟ ਵੱਟਾ ਪਹਿਲਾਂ ਚੱਲ ਗਿਆ ਆ, ਸਾਡੇ ਸ਼ੀਸ਼ੇ ਪਹਿਲਾਂ ਟੁੱਟ ਗਏ ਦੇ ਆ। ਮੇਰੀਆਂ ਨੋਵਾਂ ਦੋਵੇਂ ਘਰ ਹੀ ਨਾ ਬੂਹੇ ਮਾਰ ਲਏ ਆ, ਕੁੰਡੀ ਵੀ ਤੋੜ ਗਏ ਆ। ਰੱਖਨੇ ਇਹ ਪਹਿਲੀ ਗੱਲ ਤੇ ਇਹ ਆ ਵੀ ਮੇਰੇ ਘਰ ਨੁਕਸਾਨ ਕਿਉਂ ਕੀਤਾ? ਕੋਈ ਮੇਰੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਦੂਜੀ ਗੱਲ ਇਹ ਵੀ ਮੇਰਾ ਪਵਾ ਕੇ ਦੇਣ, ਜਿੰਨਾ ਮੇਰਾ ਨੁਕਸਾਨ ਹੋਇਆ ਮੇਰਾ ਪੂਰਾ ਕਰਨ।
ਠੀਕ।
ਆਹੋ।